ਲਿਖਦੇ ਨੇ, ਕਹਿੰਦੇ ਅੱਜ ਐਸੀ ਰੀਤ ਵਰਤ ਜਾਣੀ ਤੀ, ਸਾਰੇ ਪਾਸੇ ਇੱਕੋ ਹੀ ਬੋਲ ਬਾਲਾ ਹੋਣਾ ਤਾਂ ਇਸਲਾਮ ਮਤ ਦਾ। ਅਨੇਕਾਂ ਜੋ ਪੰਥ ਆਦਿ ਯੁੱਗਾਂ ਤੋਂ ਚਲੇ ਆ ਰਹੇ ਨੇ, ਇਹਨਾਂ ਦੀ ਰਾਖੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਕੀਤੀ, ਜਿੱਥੇ ਸਾਰੇ ਪੰਥਾਂ ਨੂੰ ਆਨੰਦ ਮਿਲਿਆ। ਆਏ ਪੰਜੇ ਤਖਤ ਬਣਾਏ ਨੇ ਬਾਜਾਂ ਵਾਲੇ ਨੇ, ਐਵੇਂ ਨਹੀਂ, ਕੁਰਬਾਨੀਆਂ ਕੀਤੀਆਂ ਨੇ ਨੌ ਸਾਲ ਦੀ ਉਮਰ ਦੇ ਵਿੱਚ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਪਿਤਾ ਨੂੰ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਦਿੱਲੀ ਨੂੰ ਤੋਰਿਆ। ਤੋੜ ਦੂ ਕੋਈ? ਨਹੀਂ ਤੋੜ ਸਕਦਾ ਸਾਧ ਸੰਗਤ। ਇਹ ਵੱਡੀਆਂ ਕੁਰਬਾਨੀਆਂ ਮਹਾਰਾਜ ਦੀਆਂ। ਆਨੰਦਾਂ ਦੀ ਧਰਤੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਮੁੱਲ ਲੈ ਕੇ ਨਗਰ ਵਸਾਇਆ। ਫਿਰ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪੰਜਾਂ ਪਿਆਰਿਆਂ ਦੀ ਸਾਜਨਾ ਕੀਤੀ। ਛੋਟੀਆਂ ਜਾਤਾਂ ਵਾਲਿਆਂ ਨੂੰ ਉਹ ਗੁਰੂ ਨਾਨਕ ਦੇਵ ਮਹਾਰਾਜ ਦੇ ਜੋ ਬਚਨ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਰੇ ਵਰਨ ਆਸ਼ਰਮਾਂ ਦੇ ਵਾਸਤੇ ਸਾਂਝਾ ਉਪਦੇਸ਼ ਸਤਿਗੁਰੂ ਲੈ ਕੇ ਆਏ। ਇਹ ਸਾਂਝਾ ਉਪਦੇਸ਼ ਦੱਸਿਓ ਗੁਰੂ ਸਾਹਿਬਾਨਾਂ ਨੇ ਪੂਰਨੇ ਪਾਏ। ਸਾਧ ਸੰਗਤ ਦੱਸੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ। ਨਹੀਂ ਅੱਜ ਕੋਈ ਵਰਨ ਆਸ਼ਰਮ ਨਹੀਂ ਤਾਂ ਰਹਿਣਾ, ਇੱਕੋ ਹੀ ਰਹਿਣਾ ਤਾਂ। ਪਾਪ ਹੀ ਪਰਪੱਕ ਜਾਤੇ, ਚਾਰੇ ਪਾਸੇ ਪਾਪ ਦਾ ਹੀ ਪਸਾਰਾ। ਧਰਮ ਤਸਕ ਜਾਤੇ, ਕੋਈ ਹੋਰ ਪੰਥ ਰਹਿਣ ਨਹੀਂ ਤਾਂ ਦੇਣਾ। ਵਰਨ ਗਰਕ ਜਾਤੇ ਸਹਿਤ ਵਿਧਾਨ ਕੀ, ਦੇਵੀ ਦੇਵ ਦੇਉਰੇ ਸੰਤੋਖ ਸਿੰਘਾ ਦੂਰ ਹੋਤੇ। ਕਿਸੇ ਦੇਵੀ ਦੇਵਤੇ ਦਾ ਦਿਉਰਾ ਨਹੀਂ ਤਾਂ ਰਹਿਣਾ। ਇਹ ਕਿਹਨੇ ਕਿਰਪਾ ਕੀਤੀ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਸ਼ਹੀਦੀ ਦਿੱਤੀ, ਕੁਰਬਾਨੀ ਕੀਤੀ। ਅੱਜ ਕਿਸੇ ਦੇਵਤੀ ਦੇਵਤੇ ਦਾ ਮੰਦਰ ਵੀ ਨਹੀਂ ਤਾਂ ਰਹਿਣਾ। ਕਵੀ ਸੰਤੋਖ ਸਿੰਘ ਮਹਾਰਾਜ ਲਿਖਦੇ ਨੇ, ਦੇਵੀ ਦੇਵ ਸੰਤੋਖ ਸਿੰਘਾ ਦੇਵੀ ਦੇਵ ਦੇਵਰੇ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਵੇਦ ਪੜ੍ਹਨੇ ਵਾਲਾ ਨਹੀਂ ਤਾਂ ਰਹਿਣਾ, ਕੋਈ ਕਿਤਾਬ ਪੜ੍ਹਨੇ ਵਾਲਾ ਨਹੀਂ ਤਾਂ ਰਹਿਣਾ। ਇਹ ਕਿਹਦੀ ਕਿਰਪਾ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ। ਐਸਾ ਗੁਰੂ ਸੰਸਾਰ ਦੇ ਵਿੱਚ ਨਾ ਕੋਈ ਹੋਇਆ, ਨਾ ਹੋਣਾ ਸਾਧ ਸੰਗਤ, ਨਾ ਅੱਗੇ ਨੂੰ ਕੋਈ ਹੋਣਾ ਹੈ। ਐਸੀ ਕੁਰਬਾਨੀ ਸੱਚੇ ਪਾਤਸ਼ਾਹ ਨੇ ਸਾਡੇ ਵਾਸਤੇ, ਸਾਡੇ ਭਲੇ ਵਾਸਤੇ, ਸਾਡੇ ਸੁੱਖਾਂ ਵਾਸਤੇ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸਾਰਿਆਂ ਦੇ ਭਲੇ ਵਾਸਤੇ ਸਤਿਗੁਰੂ ਨੇ ਕੁਰਬਾਨੀਆਂ ਕੀਤੀਆਂ ਨੇ। ਸਾਧ ਸੰਗਤ ਆਓ, ਇਹ ਦੇਣ ਜੋ ਦੇਣ ਤਾਂ ਮਾਤਾ ਪਿਤਾ ਦਾ ਨਹੀਂ ਦਿੱਤਾ ਜਾਂਦਾ, ਮਹਾਂਪੁਰਖਾਂ ਦਾ ਕਿੱਥੇ ਦੇਣ ਦੇਵਾਂਗੇ, ਜਿਹੜੇ ਸਾਡੇ ਗੁਰੂ ਨਾਲ ਗੁਰੂ ਨਾਲ ਸਾਨੂੰ ਜੋੜਦੇ ਨੇ। ਜੋੜਨ ਵਰਗਾ ਕੋਈ ਪੁੰਨ ਨਹੀਂ ਇਹਦੇ ਉੱਪਰ ਨੂੰ। ਕਿਸੇ ਨੂੰ ਤੋੜ ਦੇਣਾ ਗੁਰੂ ਦੇ ਨਾਲੋਂ, ਇਹਦੇ ਵਰਗਾ ਪਾਪ ਵੀ ਕੋਈ ਨਹੀਂ। ਵਾਹਿਗੁਰੂ ਨੂੰ ਭੁੱਲ ਜਾਣਾ ਇਹਦੇ ਵਰਗਾ ਪਾਪ ਨਹੀਂ, ਵਾਹਿਗੁਰੂ ਨੂੰ ਯਾਦ ਕਰਨਾ ਇਹਦੇ ਵਰਗਾ ਪੁੰਨ ਨਹੀਂ। ਆਵੇ ਮਹਾਂਪੁਰਖਾਂ, ਇਹ ਰੱਬ ਦੇ ਪਿਆਰਿਆਂ ਦੀਆਂ ਬੰਦਗੀਆਂ ਆਪ ਦੁੱਖ ਤਸੀਹੇ ਝੱਲ ਕੇ ਬੰਦਗੀਆਂ ਕਰਕੇ ਸਾਧ ਸੰਗਤ ਸਾਡੇ ਭਲੇ ਦੇ ਵਾਸਤੇ ਇਹ ਆਪ ਸਥਾਨ ਬਣਾਏ ਨੇ ਸੇਵਾ ਦੇ ਵਾਸਤੇ। ਕਿੰਨਿਆਂ ਜੀਵਾਂ ਦਾ ਭਲਾ ਹੋ ਰਿਹਾ, ਕਿੰਨਿਆਂ ਨੂੰ ਸੇਵਾ ਦੇ ਵਿੱਚ ਮੌਜੂਦਾ ਮਹਾਂਪੁਰਖ ਬਾਬਾ ਬਲਜਿੰਦਰ ਸਿੰਘ ਜੀ ਉਹ ਲਾ ਰਹੇ ਨੇ। ਇਹ ਕਿਰਪਾ ਹੈ ਮਹਾਂਪੁਰਖਾਂ ਦੀ। ਸਾਧ ਸੰਗਤ ਪਹਿਲਾਂ ਛੋਟੀ ਉਮਰ ਤੋਂ ਹੀ ਇਹਨਾਂ ਇਸ ਗੁਰੂ ਘਰ ਦੇ ਅੰਦਰ ਆ ਕੇ ਸਾਧ ਸੰਗਤ ਤੇ ਸੇਵਾ ਸਿਮਰਨ ਦੀਆਂ ਦਾਤਾਂ ਪ੍ਰਾਪਤ ਕੀਤੀਆਂ, ਜਿੱਥੇ ਗੁਰੂ ਦੀ ਖੁਸ਼ੀ ਹੋ ਜਾਵੇ ਉਹਨੂੰ ਇਹ ਦਾਤਾਂ ਮਿਲਦੀਆਂ ਨੇ। ਸਾਧ ਸੰਗਤ ਆਪ ਵੀ ਤਰਦਾ ਵੀ ਹੋਰਨਾਂ ਨੂੰ ਵੀ ਤਾਰਨ ਨੂੰ ਸਮਰੱਥ ਹੋ ਜਾਂਦਾ ਹੈ। ਆਓ ਹੁਣ ਇਹ ਸਮਾਗਮ ਰੱਖੇ ਨੇ, ਕਿੰਨੇ ਸੰਗਤਾਂ ਆਉਣਗੀਆਂ, ਤਨ ਕਰਕੇ ਮਨ ਕਰਕੇ ਧਨ ਕਰਕੇ ਕਿੰਨੀਆਂ ਸੇਵਾਵਾਂ ਸੰਗਤਾਂ ਕਰਨਗੀਆਂ, ਸਾਰੇ ਲਾਹੇ ਪ੍ਰਾਪਤ ਕਰਨਗੀਆਂ। ਆਓ ਆਪਾਂ ਵੀ, ਆਪਾਂ ਨੂੰ ਵੀ ਗੁਰੂ ਮਹਾਰਾਜ ਨੇ ਮਹਾਂਪੁਰਖਾਂ ਨੇ ਕਿਰਪਾ ਕੀਤੀ ਹੈ ਵੀ ਆਪਣੀ ਹਾਜ਼ਰੀ, ਇਹ ਮਨ ਵਿੱਚ ਰਹਿੰਦਾ ਵੀ ਹਾਜ਼ਰੀ ਲੱਗ ਜਾਵੇ। ਸਾਡੇ ਤੇ ਵੱਡੇ ਪਰਉਪਕਾਰ ਮਹਾਂਪੁਰਖਾਂ ਨੇ ਕੀਤੇ, ਫਿਰ ਜਿਹੜਾ ਪਿਆਰ ਦਿੱਤਾ ਉਹ ਕੋਈ ਦੇ ਨਹੀਂ ਸਕਦਾ। ਮਹਾਂਪੁਰਖਾਂ ਦੇ ਅੰਦਰ ਜੋ ਪਿਆਰ ਹੁੰਦਾ ਸਾਧ ਸੰਗਤ ਉਹਦਾ ਮਾਤਾ ਪਿਤਾ ਵੀ ਨਹੀਂ ਦੇ ਸਕਦਾ। ਉਹਨਾਂ ਦਾ ਦੇਣ ਐਡਾ ਵੱਡਾ ਹੁੰਦਾ ਸਾਧ ਸੰਗਤ। ਪਰਉਪਕਾਰ ਦੇ ਵਾਸਤੇ ਹੀ ਮਹਾਂਪੁਰਖ ਸੰਸਾਰ ਤੇ ਆਉਂਦੇ ਨੇ। ਫਿਰ ਹੋਰਨਾਂ ਨੇ ਕਿਸੇ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ, ਨਹੀਂ ਮਨਾਉਂਦਾ ਕੋਈ। ਜਿਨ੍ਹਾਂ ਨੇ ਸਾਰੀ ਉਮਰ ਜ਼ਿੰਦਗੀ ਪਰਉਪਕਾਰ ਦੇ ਵਿੱਚ ਲਾਈ ਆ, ਅੱਜ ਉਹਨਾਂ ਦੀਆਂ ਯਾਦਾਂ ਗੁਰੂ ਦੇ ਪਿਆਰੇ ਗੁਰਮੁਖ ਪਿਆਰੇ ਮਨਾ ਰਹੇ ਨੇ।
ਦੇਵੀ ਦੇਵ ਦਿਉਰੇ ਸੰਤੋਖ ਸਿੰਘਾ,
ਦੇਵ ਦਿਓਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨਾ ਪੁਰਾਨ ਕੀ।
ਓ ਰੀਤ ਮਿਟ ਜਾਤੀ ਕਥਾ ਵੇਦਨ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ, ਮੂਰਤ ਨ ਹੋਤੀ ਜੋ ਪੈ ਕਰਨਾ ਨਿਦਾਨ।
ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਚੌਪੇ ਕਰਨਾ ਨਿਧਾਨ ਕੀ।
ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਹੁੰਦੇ, ਸਾਧ ਸੰਗ ਕਿਸੇ ਨੂੰ ਨਹੀਂ ਤਾਂ ਰਹਿਣ ਦੇਣਾ ਔਰੰਗਜ਼ੇਬ ਨੇ। ਆਓ ਹਾਜ਼ਰੀਆਂ ਭਰੀਆਂ ਨੇ, ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਮਹਾਰਾਜ ਮਹਾਂਪੁਰਖ ਸਾਹਿਬਜ਼ਾਦੇ ਅਣਜਾਣ ਬੱਚੇ ਜਾਣ ਕੇ ਖਿਮਾ ਕਰਨ, ਅੱਗੇ ਵਾਸਤੇ ਸੁਮੱਤ ਬਖਸ਼ਣ, ਸੇਵਾ ਸਿਮਰਨ ਦੀ ਦਾਤ, ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ। ਆਪਾਂ ਸਾਰਿਆਂ ਨੇ ਮੰਗਤੇ ਬਣ ਕੇ ਸੱਚੇ ਪਾਤਸ਼ਾਹ ਮਹਾਂਪੁਰਖੋ, ਅਸੀਂ ਅਲਪੱਗ ਜੀਵ ਹਾਂ, ਸਾਨੂੰ ਸੁਮੱਤ ਦਿਓ, ਸਾਨੂੰ ਆਪਦੇ ਚਰਨਾਂ ਦੇ ਨਾਲ ਜੋੜੋ। ਸਿੱਖੀ ਸਿਦਕ ਭਰੋਸੇ ਦੀ ਦਾਤ, ਚੜ੍ਹਦੀਆਂ ਕਲਾਂ ਦੀਆਂ ਦਾਤਾਂ ਬਖਸ਼ਿਸ਼ ਕਰੋ। ਆ ਮਹਾਂਪੁਰਖਾਂ ਵੱਲੋਂ ਹਾਜ਼ਰੀ ਸ਼੍ਰੀ ਮਨ ਸੰਤ ਬਾਬਾ ਨੇ ਮਹਾਂਪੁਰਖ ਜਿਹੜੇ ਸਾਰੀ ਉਮਰ ਹੀ ਸਾਧ ਸੰਗਤ ਸੇਵਾ ਦੇ ਵਿੱਚ ਲੰਘਾ ਦਿੱਤੀ। ਸਰੀਰ ਕਰਕੇ ਵੀ ਢਿੱਲੇ ਨੇ, ਕਮਜ਼ੋਰ ਨੇ, ਪਰ ਫਿਰ ਵੀ ਸੇਵਾ ਦੇ ਪਿੱਛੋਂ ਨਹੀਂ ਹਟ ਸਕਦੇ। ਕਿੰਨਿਆਂ ਨੂੰ ਸੇਵਾ ਨਾਲ ਜੋੜਿਆ ਹੈ। ਆਓ ਗੁਰੂ ਕਿਰਪਾ ਕਰੇ ਅਸੀਂ ਸੇਵਾ ਦੇ ਨਾਲ ਜੁੜੇ ਰਹੀਏ, ਸਿਮਰਨ ਦੇ ਨਾਲ ਜੁੜੇ ਰਹੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਸੰਤ ਬਾਬਾ ਹਰਬੰਸ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ, ਜੋ ਕਿ ਸੰਤ ਬਾਬਾ ਹਰਨੇਕ ਸਿੰਘ ਜੀ ਰਾੜਾ ਸਾਹਿਬ ਵਾਲੇ ਲੰਗਰਾਂ ਵਾਲੇ ਮਹਾਂਪੁਰਖਾਂ ਦੇ ਜਥੇ ਦੇ ਰੂਪ ਵਿੱਚ ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਸੰਤੋਖ ਸਿੰਘ ਜੀ ਅਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਦੀ ਪਾਵਨ ਪਵਿੱਤਰ ਮਿੱਠੀਆਂ ਨਿੱਘੀਆਂ ਯਾਦਾਂ ਮਨਾਉਣ ਖਾਤਰ ਬਾਰਾਂ ਤਰੀਕ ਦੇ ਰਾਤਰੀ ਦੇ ਦੀਵਾਨਾਂ ਦੀ ਆਰੰਭਤਾ ਕੀਤੀ ਹੈ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ, ਜਿਨ੍ਹਾਂ ਨੇ ਆਪਣੇ ਅਨਮੋਲ ਬਚਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ, ਜੀਵਨ ਦੀ ਜਾਂਚ ਦੱਸੀ ਹੈ, ਮਹਾਂਪੁਰਖਾਂ ਦੇ ਪਰਉਪਕਾਰ ਦੱਸੇ ਨੇ। ਸੋ ਪਿਆਰਿਓ, ਹੁਣ ਛੇ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਹੋਣਗੇ। ਉਸ ਤੋਂ ਉਪਰੰਤ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਡੇਰੇ ਦੇ ਬੱਚੇ, ਮਹਾਂਪੁਰਖਾਂ ਦੇ ਅਸਥਾਨ ਤੋਂ ਆਏ ਹੋਏ ਬੱਚੇ ਕੀਰਤਨ ਕਰਨਗੇ।